ਕੋਈ ਆਪਣਾ ਵੀ ਸਰਕਾਰ ਸਾਡੀ ਆ ਮੰਗਾਂ ਨਹੀਂ ਮੰਨ ਰਹੀ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਾਡਾ ਘਾਣ ਕੀਤਾ, ਅਕਾਲੀ ਦਲ ਨੇ, ਕਾਂਗਰਸ ਨੇ, ਤੀਜੀ ਆਪ ਨੇ, ਜਿੱਥੋਂ ਸਾਨੂੰ ਬਹੁਤ ਉਮੀਦਾਂ ਸੀ, ਪਰ ਇਹਨਾਂ ਨੇ ਸਾਡੀਆਂ ਉਮੀਦਾਂ ਲਾਹ ਦਿੱਤੀਆਂ ਹੈਗੀਆਂ। ਠੀਕ ਆ ਜੀ, ਇਸ ਵਜ੍ਹਾ ਕਰਕੇ ਅਸੀਂ ਬਾਈਕਾਟ ਜਿਹੜਾ ਆਉਣ ਵਾਲੇ ਸਮੇਂ 'ਚ ਕਰਨ ਜਾ ਰਹੇ ਹਾਂ। ਸੋ ਆਪਣਾ ਇਹ ਸਰਕਾਰਾਂ ਸਾਡਾ ਨਹੀਂ ਕੰਮ ਕਰਦੀਆਂ, ਤਾਂ ਤੁਹਾਨੂੰ ਮੈਂ ਦੱਸਿਆ ਵੀ ਇਹਦਾ ਅਸੀਂ ਪੂਰਾ ਹਾਈ ਲੈਵਲ ਤੇ, ਪੂਰਾ ਅਸੀਂ ਮਤਲਬ ਉੱਚ ਲੈਵਲ ਤੇ ਇਹਦਾ ਬਾਈਕਾਟ ਕਰਾਂਗੇ। ਸਾਡੇ ਕੋਲ ਜੋ ਵੀ ਹੋਇਆ, ਜੋ ਮਤਲਬ ਜਾਇਜ਼ ਆ, ਜੋ ਇੱਕ ਮੁਲਾਜ਼ਮਾਂ ਨੂੰ ਮਤਲਬ ਕਰਨਾ ਪੈਂਦਾ, ਅਸੀਂ ਉਹ ਕਰਾਂਗੇ। ਉਦੋਂ ਨੂੰ ਹੱਦ ਤੋਂ ਤਾਂ ਵੀ ਜਾਣਾ ਪਿਆ ਤੇ ਅਸੀਂ ਜਾਵਾਂਗੇ।
ਕਿਹੜੀਆਂ ਮੁੱਖ ਮੰਗਾਂ ਤੁਹਾਡੀ ਜਿਹੜੀਆਂ
ਮੁੱਖ ਮੰਗਾਂ ਜੀ ਸਾਡੀਆਂ ਆਪਣਾ ਜਾਂ ਤੇ ਸਾਨੂੰ ਆਪਣਾ ਯੋਗ ਪਾਲਿਸੀ ਬਣਾ ਕੇ ਸਾਨੂੰ ਰੈਗੂਲਰ ਕੀਤਾ ਜਾਵੇ। ਠੀਕ ਆ ਜੀ, ਜਦੋਂ ਰੈਗੂਲਰ ਦੀ ਵਾਰੀ ਆਉਂਦੀ ਹੈ ਜੀ, ਉਦੋਂ ਕਹਿੰਦੇ ਤੁਸੀਂ ਆਪਣੀਆਂ ਸ਼ਰਤਾਂ ਨਹੀਂ ਪੂਰੀਆਂ ਕਰਦੇ। ਠੀਕ ਆ, ਅਸੀਂ ਮੰਨਦੇ ਆ ਕਿ ਜੇ ਇਹਨਾਂ ਨੂੰ ਰੈਗੂਲਰ ਦੇ ਵਿੱਚ ਕੋਈ ਦਿੱਕਤ ਆਉਂਦੀ ਆ, ਅਸੀਂ ਕਹਿੰਦੇ ਕਿ ਸਾਡੀ ਯੋਗ ਪਾਲਿਸੀ ਬਣਾ ਕੇ ਸਾਡੀ ਤਨਖਾਹ ਵਾਧਾ ਕੀਤਾ, ਸਾਡੀ ਤੇ ਆਪਣਾ ਵੀਹ ਹਜ਼ਾਰ ਪਲੱਸ ਤਨਖਾਹ ਕੀਤੀ ਜਾਵੇ, ਘੱਟੋ ਘੱਟ ਤੇਈ ਹਜ਼ਾਰ ਰੁਪਇਆ ਸਾਡੀ ਤਨਖਾਹ ਕੀਤੀ ਜਾਵੇ, ਤਾਂ ਜੋ ਸਾਡਾ ਆਪਣਾ ਜੂਨ ਗੁਜ਼ਾਰਾ ਵਧੀਆ ਸਕੇ। ਸਾਨੂੰ ਜਿਹੜੀ ਹੁਣ ਦੀ ਤਨਖਾਹ ਵਾ, ਆਉਣ ਲਈ ਸਿਰਫ ਗਿਆਰਾਂ ਹਜ਼ਾਰ ਰੁਪਏ ਤਨਖਾਹ ਮਿਲਦੀ ਆ, ਉਹ ਵੀ ਸਾਨੂੰ ਮਹੀਨੇ ਬਾਅਦ ਨਹੀਂ ਮਿਲਦੀ, ਪੰਜਾਂ ਪੰਜਾਂ ਮਹੀਨਿਆਂ ਬਾਅਦ ਆਪਣਾ ਸਾਨੂੰ ਮਿਲਦੀ ਹੈ।
ਅਗਲਾ ਸੰਘਰਸ਼ ਕੀ ਹੈ ਆਪਣਾ ਜੀ ਗੁਰੂ ਨਾਨਕ?
ਅਗਲਾ ਸੰਘਰਸ਼ ਸਾਡਾ ਇਹੋ ਜੀ, ਹਸਪਤਾਲਾਂ ਨੂੰ ਜਿੰਦਰੇ ਲਾ ਕੇ ਪੂਰਨ ਤੌਰ ਤੇ ਆਪਣਾ ਕੰਮਾਂ ਦਾ ਬਾਈਕਾਟ ਕਰਕੇ ਅਸੀਂ ਆਪਣਾ ਸੜਕਾਂ ਤੇ ਉਤਰਾਂਗੇ ਜਾਂ ਆਪਣਾ ਜ਼ੀਰੋ ਲੈਵਲ ਤੇ ਡਿਪਟੀ ਦਫ਼ਤਰਾਂ ਤੋਂ।